6-7 ਘਰ ਨੇ ਹਨਾ।
ਦੇ ਦਿਓ ਚੰਗਾ।
ਛਿਆਂ ਘਰਾਂ ਦਾ ਇੱਕੇ ਥਾਂ ਹੀ ਫੜਾ ਦਿਓ ਸਾਰੇ ਨੂੰ।
ਆਹ ਤੇ ਆਟੋਮਾਸ ਦੀਆਂ ਦੇ ਦਿਓ ਕਿਸੇ ਨੂੰ ਜ਼ਰੂਰਤ ਪਊ।
ਤੋ ਇਹ ਜਿਹੜਾ ਬੱਗੂ ਵਾਲੇ ਦਾ ਤੁਸੀਂ ਵੇਖ ਹੀ ਲਿਆ, ਤੁਹਾਨੂੰ ਪਿੰਡ ਦਾ ਨਾਂ ਦੱਸਤਾ। ਇਹ ਘਰ ਵਾਈਟ ਟੈਂਕੀ ਵਾਲਾ ਦਿਸ ਰਿਹਾ ਹੈ। ਇਹਨਾਂ ਦੀ ਗੁੱਡੀਆ ਨੂੰ ਇਸ ਹੜ੍ਹਾਂ ਦੇ ਪਾਣੀ ਦੇ ਨਾਲ ਸੱਪ ਲੜ ਗਿਆ ਤੇ ਉਹ ਗੁੱਡੀਆ ਦੀ ਮੌਤ ਹੋ ਚੁੱਕੀ ਹੈ।
ਇਹਨਾਂ ਉਹਨਾਂ ਕੁ ਰੱਖਣਾ ਜਿੰਨਾ ਕੁ
ਦੋਸਤੋ ਸਤਿ ਸ਼੍ਰੀ ਅਕਾਲ ਜੀ। ਇਹ ਆਪਣੀ ਟੀਮ ਆਈ ਏ ਜੀ ਸਹਾਰਨਪੁਰ ਯੂਪੀ ਤੋਂ ਤੇ ਅੱਜ ਡੇਟ ਹੈ 4/9/2025। ਇਹ ਟਰੱਕ ਤੁਸੀਂ
ਦੇਖ ਲਓ ਕਿੰਨਾ ਕੁ ਰੱਖਿਆ ਜਾਂਦਾ ਹੋਰ।
ਲਓ ਜੀ ਦੋਸਤੋ, ਸਮਾਨ ਹੁਣ ਲੱਦ ਲਿਆ ਕਿਸ਼ਤੀ ਦੇ ਵਿੱਚ, ਬੋਟ 'ਚ, ਤੇ ਪਾ ਤੇ ਚੱਲੇ। ਆਰਾਮ ਨਾਲ ਜੀ, ਆਰਾਮ ਨਾਲ, ਪਿਆਰ ਨਾਲ ਲਓ। ਤੁਹਾਡੇ ਵਾਸਤੇ ਲੈ ਕੇ ਆਏ ਆ ਜੀ, ਤੁਹਾਡੇ ਲਈ ਸਾਰਾ ਕੁਝ ਲਿਆਂਦਾ ਜੀ।
ਉਹ ਮੈਂ ਤੇ ਅੱਗੇ
ਸਾਬਣ ਮੈਂ ਦੇ ਦਿੱਤੀਆਂ, ਉਹ ਤੋਂ ਵੱਧ ਦੇ ਦਿੱਤੀਆਂ ਮੈਂ। ਸਾਬਣਾਂ ਦੇ ਦਿਓ ਮਾਤਾ, ਸਾਰੇ ਵੰਡ ਲਿਓ ਸਾਬਣਾਂ। ਸਾਬਣ ਮੈਂ
ਉਹ ਨਹੀਂ ਮੈਨੂੰ ਇਹਦੀ ਆਵਾਜ਼।
ਦੋਸਤੋ ਬੱਗੇ ਵਾਲਾ ਪਿੰਡ ਤੋਂ ਚਾਲੇ ਪਾਤੇ ਜੀ। ਇੱਕ ਬੋਟ 'ਚ ਆਪਾਂ ਚੱਲੇ ਆ, ਸਮਾਨ ਲੱਦ ਲਿਆ ਜੀ ਆ ਸਾਰੀ ਲੈ ਕੇ ਸੇਵਾ। ਤੇ ਇਹ ਦੂਜੀ ਬੋਟ ਆ ਗਈ ਏ ਤੇ ਅੱਧਾ ਸਮਾਨ ਇਹਦੇ ਵਿੱਚ ਹੁਣ ਰੱਖਿਆ ਜਾਏਗਾ। ਆ ਪਿੱਛੇ ਤੁਸੀਂ ਟਰੱਕ ਦੇਖ ਹੀ ਰਹੇ ਹੋ ਲੱਗਿਆ ਆ।
ਇੱਥੇ ਵੀ ਭੇਜ ਦਿਓ ਸਮਾਨ, ਕੋਈ ਨਹੀਂ।
ਕੋਈ ਨਹੀਂ, ਇਹਨਾਂ ਨੂੰ ਭੇਜ।
ਤੇ ਹੁਣ ਇਸ ਬੋਟ ਤੇ ਵੀ ਬਾਕੀ ਸਮਾਨ ਜਾਏਗਾ।
ਇਹਨਾਂ ਉਹਨਾਂ ਕੁ ਰੱਖਣਾ ਜਿੰਨਾ ਕੁ।
ਦੋਸਤੋ ਸਤਿ ਸ਼੍ਰੀ ਅਕਾਲ ਜੀ। ਇਹ ਆਪਣੀ ਟੀਮ ਆਈ ਏ ਜੀ ਸਹਾਰਨਪੁਰ ਯੂਪੀ ਤੋਂ ਤੇ ਅੱਜ ਡੇਟ ਹੈ 4/9/2025। ਇਹ ਟਰੱਕ ਤੁਸੀਂ ਸਾਹਮਣੇ ਵੇਖ ਰਹੇ ਹੋ, ਇਹ ਵੀਰ ਸੇਵਾ ਲੈ ਕੇ ਆਏ ਨੇ ਸਹਾਰਨਪੁਰ ਯੂਪੀ ਤੋਂ। ਇਹ ਵੀਰ ਤੁਸੀਂ ਦੇਖ ਰਹੇ ਹੋ ਜਿਹੜੇ ਸਮਾਨ ਰੱਖਦੇ ਪਏ ਆ। ਤੇ ਬੋਰਡ ਦੇ ਵਿੱਚ ਸਰਦਾਰ ਜੀ ਜਿਹੜੇ ਖੜੇ ਨੇ, ਉਹਨਾਂ ਦਾ ਨਾਂ ਹੈਗਾ ਚਰਨਜੀਤ ਸਿੰਘ ਜੀ। ਇਹ ਭਾਜੀ ਟੀਚਰ ਨੇ ਤੇ ਮਯੰਕ ਫਾਊਂਡੇਸ਼ਨ ਤੋਂ ਹੈਗੇ ਜੀ ਇਹ।
ਇਸੇ ਛੋੜ ਦੋ।
ਲਓ ਜੀ ਦੋਸਤੋ, ਸਮਾਨ ਹੁਣ ਲੱਦ ਲਿਆ ਕਿਸ਼ਤੀ ਦੇ ਵਿੱਚ, ਬੋਟ 'ਚ, ਤੇ ਪਾ ਤੇ ਚੱਲੇ। ਸਮੁੰਦਰ ਹੀ ਸਮੁੰਦਰ ਹੈ,
17 ਲੱਖ ਦਾ ਸਾਰੇ
ਜਿੱਥੇ ਦੇਖੋ ਪਾਣੀ। ਬਾਬਾ ਜੀ, ਜਿਹੜੇ ਆਪਾਂ ਜਾ ਰਹੇ ਆ ਢਾਣੀਆਂ ਤੇ, ਕੀ ਨਾਂ ਉਸ ਪਿੰਡ ਦਾ?
ਉਸ ਪਿੰਡ ਦਾ ਟੱਲੀ ਗੁਲਾਮ ਤੇ ਧੀਰਾ ਘਰ ਸਾਰਾ।
ਧੀਰਾ ਘਰ ਆ?
ਧੀਰਾ ਘਰ ਤੇ ਟੱਲੀ ਗੁਲਾਮ, ਦੋ ਪਿੰਡ ਆ, ਦੋ ਪਿੰਡ।
ਟੱਲੀ ਗੁਲਾਮ ਤੇ ਧੀਰਾ ਘਰ। ਹੁਣ ਆਪਾਂ ਦੋਨਾਂ ਪਿੰਡਾਂ 'ਚ ਜਾ ਰਹੇ ਆ ਸਮਾਨ ਲੈ ਕੇ।
ਦੋਨਾਂ ਪਿੰਡਾਂ 'ਚ ਜਾਵਾਂਗੇ।
ਠੀਕ ਹੈ ਜੀ। ਚਰਨਜੀਤ ਭਾਜੀ, ਤੁਹਾਨੂੰ ਪਤਾ ਸੀ ਇਹ ਪਿੰਡ ਦੇ ਨਾਂ 'ਚ ਪਹਿਲਾਂ?
ਹਾਂਜੀ, ਪਤਾ ਸੀ। ਅਸੀਂ ਪਿਛਲੇ ਸਾਲ ਵੀ ਇੱਥੇ ਆਏ ਸੀਗੇ ਇਹਨਾਂ ਪਿੰਡਾਂ ਦੇ ਵਿੱਚ 2023 'ਚ, ਉਦੋਂ ਵੀ ਇਹਨਾਂ ਪਿੰਡਾਂ ਨੂੰ ਬਹੁਤ ਨੁਕਸਾਨ ਹੋਇਆ ਸੀਗਾ।
2023 ਚ। ਜੀ ਸਰ।
ਪਰਮਾਤਮਾ ਅੱਗੇ ਤਾਂ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਪਾਣੀ ਜਿਹੜਾ ਹੈਗਾ ਉਹ ਹੇਠਾਂ ਉਤਰੇ, ਕਿਉਂਕਿ ਇਹ ਨੁਕਸਾਨ ਜਿਹੜਾ ਹੋਇਆ ਹੈ ਇਸ ਦੀ ਭਰਪਾਈ ਇਸ ਤੋਂ ਬਾਅਦ ਸ਼ੁਰੂ ਹੋਊਗੀ, ਕਿਉਂਕਿ ਹੁਣ ਤਾਂ ਹਜੇ ਤਾਂ ਜਿਵੇਂ ਸਾਡੇ ਵਰਗੇ ਜਾਂ ਹੋਰ ਸੰਸਥਾਵਾਂ ਦੇ ਸਾਥੀ ਆ ਰਹੇ ਹਨ ਸੇਵਾ ਲਈ, ਪਰ ਇਸ ਤੋਂ ਬਾਅਦ ਜਿਹੜੇ ਪ੍ਰੋਬਲਮ ਸ਼ੁਰੂ ਹੋਣੀਆਂ ਉਹ ਤੋਂ ਬਾਅਦ ਸ਼ੁਰੂ ਹੋਣੀਆਂ, ਜਦੋਂ 10-15 ਦਿਨ ਬਾਅਦ ਪਾਣੀ ਉਤਰੂਗਾ, ਫਿਰ ਇੱਥੇ ਜਿਹੜੀਆਂ ਬਿਮਾਰੀਆਂ ਸ਼ੁਰੂ ਹੋਣੀਆਂ।
ਬਿਲਕੁਲ ਜੀ।
ਉਸ ਸਮੇਂ ਪਰਮਾਤਮਾ ਇਹਨਾਂ ਲੋਕ ਜਿਹੜੇ ਲੋਕ ਇੱਥੇ ਦਰਿਆ 'ਚ ਬੈਠੇ ਆ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਤੇ ਅਸੀਂ ਵੀ ਆਪਣੀ ਮਯੰਕ ਫਾਊਂਡੇਸ਼ਨ ਵੀ ਪੂਰਾ ਤਹੱਈਆ ਕਰੂਗੀ ਕਿ ਇਹਨਾਂ ਜਿਹੜੇ ਇਹ ਪਿੰਡ ਹਨ, ਇਹਨਾਂ ਪਿੰਡਾਂ ਦੇ ਵਿੱਚ ਕੈਂਪ ਲਗਾ ਕੇ, ਮੈਡੀਕਲ ਕੈਂਪ ਲਗਾ ਕੇ ਹੈਲਪ ਕੀਤੀ ਜਾਵੇ। ਗੱਲ ਚੱਲ ਰਹੀ ਹੈ, ਦੀਪਕ ਸਰ ਨਾਲ ਹੋਈ ਸੀ ਗੱਲ। ਦੀਪਕ ਸਰ ਕਹਿੰਦੇ ਕਿ ਅਸੀਂ ਜਿਹੜੇ ਵੱਡੇ ਡਾਕਟਰ ਹਨ, ਜਿਹੜੇ ਸਕਿਨ ਸਪੈਸ਼ਲਿਸਟ ਹਨ ਜਾਂ ਮੈਡੀਕਲ ਦੇ ਹਨ, ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਉਹ ਐਤਵਾਰ ਦੇ ਐਤਵਾਰ ਕੈਂਪ ਲਗਾਏ ਜਾਣਗੇ ਇੱਥੇ ਤੇ ਜਲਦੀ ਇਹ ਪਾਣੀ ਉਤਰੇ।
ਬਿਲਕੁਲ ਸਰ।
ਤੇ ਆਪਾਂ ਤਾਂ ਕੁਝ ਵੀ ਨਹੀਂ ਕਰ ਸਕਦੇ ਕਿ ਇਹਨਾਂ ਪਿੰਡਾਂ ਲਈ ਜੇਕਰ ਆਪਾਂ ਰਾਸ਼ਨ ਲੈ ਕੇ ਜਾ ਰਹੇ ਹਾਂ, ਇਹਦਾ ਸਿਰਫ ਢਿੱਡ ਭਰੂਗਾ, ਪਰ ਜਿਹੜਾ ਨੁਕਸਾਨ ਇਹਨਾਂ ਦਾ ਹੋ ਗਿਆ, ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜੇ ਦਰਿਆ ਨੇ ਸਾਰੀ ਫਸਲ ਮਾਰ ਦਿੱਤੀ ਹੈ, ਲੱਖਾਂ ਏਕੜ ਜਿਹੜੀ ਫਸਲ ਮਰ ਗਈ ਹੈ, ਉਹਦਾ ਮੁਆਵਜ਼ਾ ਪਤਾ ਨਹੀਂ ਕਿਸ ਸਮੇਂ ਉਹਨਾਂ ਨੂੰ ਪੂਰਾ ਹੋਵੇਗਾ। ਪਰ ਅੱਜ ਸਾਡੇ ਸਾਥੀ ਆਏ ਆ ਸਹਾਰਨਪੁਰ ਤੋਂ, ਅਸੀਂ ਪਰ ਥੋੜੇ ਦਿਨ ਪਹਿਲਾਂ ਵੀਡੀਓ ਪਾਈ ਸੀਗੀ, ਕਹਿੰਦੇ ਹੁੰਦੇ ਆ ਕਿ ਨੇਕੀ ਕਰ ਕੂਏ ਮੇ ਡਾਲ, ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਨੇਕੀ ਕਰ ਇੰਟਰਨੈਟ 'ਤੇ ਡਾਲ, ਕਿ ਸ਼ਾਇਦ ਕਿਸੇ ਨੂੰ 100 ਦੇ ਵਿੱਚੋਂ 90 ਬੰਦੇ ਤੁਹਾਨੂੰ ਗਾਲਾਂ ਕੱਢਣਗੇ, ਲੈ
ਵੈਰੀ ਗੁੱਡ ਸਰ। ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜੇ ਕਹਿੰਦੇ ਵੀ ਇਹ ਆਪਣਾ ਵਿਖਾਵਾ ਕਰਦੇ ਵੀਡੀਓ ਬਣਾ ਕੇ?
90% ਲੋਕ ਇਹ ਕਹਿੰਦੇ ਆ, ਕਹਿੰਦੇ ਆ ਤੇ ਕਹਿਣ, ਕੋਈ ਗੱਲ ਨਹੀਂ ਕਿ ਇਹ ਵੀਡੀਓ ਬਣਾਉਂਦੇ ਹਨ, ਵੀਡੀਓ ਬਣਾ। ਦੇਖੋ, ਵੀਡੀਓ ਬਣਾ ਕੇ ਜਿਹੜੇ ਦੂਰ ਬੈਠੇ ਉਹਨਾਂ ਨੂੰ ਨਹੀਂ ਪਤਾਗਾ। ਹੁਣ ਦੇਖੋ, ਨੈਸ਼ਨਲ ਮੀਡੀਆ ਨੂੰ ਇੱਥੇ ਹੋਣਾ ਚਾਹੀਦਾ ਸੀਗਾ, ਪਰ ਕੀ ਨੈਸ਼ਨਲ ਮੀਡੀਆ ਇੱਥੇ ਆਇਆ?
ਇੱਕ ਬੰਦਾ ਨਹੀਂ ਆਇਆ ਸਰ, ਨਹੀਂ ਆਇਆ ਜੀ।
ਕੋਈ ਨੈਸ਼ਨਲ ਮੀਡੀਆ ਨਹੀਂ ਇੱਥੇ ਪਹੁੰਚਿਆ। ਤੇ ਜੇਕਰ ਕੋਈ ਕਿਤੇ ਮਾੜੀ ਮੋਟੀ ਪ੍ਰੋਬਲਮ ਦੀ ਨੈਸ਼ਨਲ ਮੀਡੀਆ ਨਾਲ ਦੀ ਨਾਲ ਪਹੁੰਚਦਾ ਹੈ, ਪਰ ਇੱਥੇ ਨੈਸ਼ਨਲ ਮੀਡੀਆ ਨਹੀਂ ਆਇਆ ਕਿਉਂਕਿ ਦਿਖਾਉਣਾ ਹੀ ਨਹੀਂ ਚਾਹੁੰਦੇ ਕਿ ਹੋਇਆ ਕੀ ਆ। ਜੇਕਰ ਅਸੀਂ ਇਹ ਚੀਜ਼ ਨਾ ਲੋਕਾਂ ਨੂੰ ਦਿਖਾਵਾਂਗੇ ਕਿ ਇੱਥੇ ਕੀ ਕੁਝ ਹੋ ਰੱਖਿਆ ਹੈ, ਜੇ ਇਹਨਾਂ ਲੋਕਾਂ ਦੀ ਤਰਾਸਦੀ ਨਾ ਦਿਖਾਵਾਂਗੇ ਤੇ ਫਿਰ ਕੌਣ ਦਿਖਾਊਗਾ? ਦਿਖਾਉਣਾ ਤਾਂ ਇੱਥੇ ਨੈਸ਼ਨਲ ਮੀਡੀਆ ਨੂੰ ਚਾਹੀਦਾ ਹੈ ਕਿ ਪੂਰੀ ਦੁਨੀਆ ਨੂੰ, ਪੂਰੇ ਇੰਡੀਆ ਨੂੰ ਪਤਾ ਲੱਗੇ ਕਿ ਇੱਥੇ ਕੀ ਹੋਇਆ ਹੈ। ਜੇਕਰ ਕਿਸੇ ਨੂੰ ਪਤਾ ਹੀ ਨਾ ਲੱਗੂਗਾ, ਹੁਣ ਜੇਕਰ ਥੋੜੇ ਦਿਨ ਪਹਿਲਾਂ ਵੀਡੀਓ ਪਾਈ ਤੇ ਇਹ ਸਹਾਰਨਪੁਰ ਤੋਂ ਹਨ, ਇਹਨਾਂ ਨੇ ਰਾਬਤਾ ਕੀਤਾ ਤੇ ਇਹਨਾਂ ਨੇ ਕਿਹਾ ਕਿ ਅਸੀਂ ਕੁਝ ਦੇਣਾ ਚਾਹੁੰਦੇ ਹਾਂ।
हाँ नाव में
ਬਾਈ ਜੀ, ਕੀ ਨਾਮ ਹੈ ਜੀ ਆਪਣਾ?
आदेश नाम है जी।
ਆਦੇਸ਼।
हाँ जी।
ਅਰਸ਼ਦੀਪ ਸਿੰਘ। ਇਹ ਤਾਂ ਇੱਥੋਂ ਲੋਕ।
ਤੁਸੀਂ ਲੋਕਲ ਹੀ ਹੋ?
हाँ जी।
ਆਪ ਸਰ?
ਨਹੀਂ, ਰੁਪਿੰਦਰ ਨੇ ਲੋਕਲ।
ਲੋਕਲ ਹੈ।
ਤੇ ਤੁਸੀਂ ਕਿਵੇਂ ਤੁਸੀਂ ਇੱਥੇ ਕਿਵੇਂ ਤੁਸੀਂ ਇਕੱਠਾ ਕੀਤਾ ਸਮਾਨ?
अपने गांव से इकट्ठा किया जी, अपने गांव से।
ਸਹਾਰਨਪੁਰ।
किसी संस्था का नहीं है।
ਸਹਾਰਨਪੁਰ।
सहारनपुर गांव हमारा टपरी गांव पड़ता है सहारनपुर जिले में, ब्लॉक रामपुर मनियारन है हमारा। वहाँ से अपने गाँव टपरी है जी, हमारे गांव का टपरी नाम है जी।
ਕੀ ਨਾਮ ਪਿੰਡ ਦਾ? ਗਾਂਵ ਦਾ ਨਾਮ ਕੀ ਹੈ? ਟਾਪਰੀ। ਹਾਂ।
वहाँ से इकट्ठा करके हम लेकर आए हैं इधर के लिए।
ਤੇ ਅੱਛਾ, ਪਰਮਾਤਮਾ ਅੱਗੇ ਅਰਦਾਸ ਹੈ ਕਿ ਜੋ ਵੀ ਕੁਝ ਤਿਲ ਫੁੱਲ ਭੇਟਾ ਜਿਹਦੇ ਵੀ ਘਰੋਂ ਕੁਝ ਵੀ ਆਇਆ ਹੈ,
हमने देखा हम इनके चैनल पे।
गांव में जान लग रहे।
ਕੋਈ ਵੀ ਸਮਾਨ, ਜੇਕਰ ਕਿਸੇ ਨੇ ਇੱਕ ਸੂਈ ਵੀ ਦਿੱਤੀ ਹੈ, ਪਰਮਾਤਮਾ ਕਰੇ ਕਿ ਉਸ ਨੂੰ 10 ਗੁਣਾ ਵੱਧ ਮਿਲੇ।
जी।
ਜੇਕਰ ਉਹ 1 ਰੁਪਏ ਦੀ ਚੀਜ਼ ਦੇ ਕੇ ਜਾ ਰਿਹਾ ਤੇ ਰੱਬ ਉਹਨਾਂ ਨੂੰ 10 ਗੁਣਾ ਵੱਧ ਦੇਵੇ, ਕਿਉਂਕਿ ਇਹ ਲੋਕ ਹੈਲਪ ਕਰਨ ਦੇ ਲਈ ਆਏ ਹਨ।
ਬਿਲਕੁਲ ਸਰ, ਬਾਬਾ ਨਾਨਕ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ।
ਹਾਂਜੀ, ਦੇਖੋ ਕਿ ਅਸੀਂ ਰਾਸ਼ਨ ਦਾ ਲੈ ਕੇ ਆ ਗਏ ਹਾਂ ਫਿਰੋਜ਼ਪੁਰ ਤੋਂ। ਫਿਰੋਜ਼ਪੁਰ ਤੋਂ ਰਾਸ਼ਨ ਲੈ ਕੇ ਜਦੋਂ ਅਸੀਂ ਬੰਨਾਂ ਤੇ ਆਉਂਦੇ ਹਾਂ, ਬੰਨਾਂ ਦੇ ਉੱਤੇ ਜਿਹੜੇ ਲੋਕ ਹੁੰਦੇ ਹਨ ਉਹ ਸੋਚਦੇ ਆ ਕਿ ਇੱਥੇ ਹੀ ਜ਼ਿਆਦਾਤਰ ਲੋਕ ਉੱਥੇ ਹੀ ਵੰਡ ਕੇ ਚਲੇ ਜਾਂਦੇ ਹਨ। ਜਿਹੜੇ ਲੋਕ ਦਰਿਆ ਦੇ ਵਿੱਚ ਬੈਠੇ ਹਨ, ਜਿਨ੍ਹਾਂ ਨੂੰ ਮਤਲਬ ਕਿ ਜਿੱਥੇ ਤੱਕ ਪਾਣੀ ਆਇਆ ਉੱਥੇ ਤੱਕ ਨਹੀਂ ਪਹੁੰਚ ਸਕਦਾ। ਇਹ ਜਿਹੜੇ ਜਿਵੇਂ ਸਾਥੀ ਹਨ, ਇਹ ਹੈ ਇਸੇ ਪਿੰਡ ਤੋਂ ਹੀ ਆ, ਪਰ ਐਜੂਕੇਟ ਪ੍ਰੋਜੈਕਟ ਦੇ ਤਹਿਤ ਇਹ ਨਾਲ ਕੰਮ ਕਰ ਰਹੇ ਹਨ। ਇਹਨਾਂ ਦੀ ਸਹਾਇਤਾ ਨਾਲ ਇਹ ਰਾਸ਼ਨ ਉੱਥੇ ਤੱਕ ਪਹੁੰਚਦਾ ਪਾ ਰਿਹਾ, ਕਿਉਂਕਿ ਜੇਕਰ ਇਹ ਨਾ ਆਉਣ ਤਾਂ ਰਾਸ਼ਨ ਉੱਥੇ ਲੈ ਕੇ ਸਾਰੇ ਬੈਠੇ ਰਹਿਣ ਕਿ ਉੱਥੋਂ ਇਹਨਾਂ ਲੋਕਾਂ ਤੱਕ ਨਾ ਪਹੁੰਚੇ। ਇਹ ਹੁਣ ਇੱਕ ਐਜੂਕੇਟ ਜਿਹੜਾ ਪੰਜਾਬ ਹੈ, ਉਹਨਾਂ ਵੱਲੋਂ ਵੀ ਇਹ ਬੋਟ ਦਿੱਤੀ ਗਈ ਹੈ।
ਬੜੀ ਵੱਡੀ ਸੇਵਾ ਸਰ ਇਹਨਾਂ ਦੀ ਵੀ।
ਇਹਦੇ ਨਾਲ ਇਸ ਤਰ੍ਹਾਂ ਦੀਆਂ ਹਰ ਪਿੰਡ ਨੂੰ ਉਹਨਾਂ ਨੇ ਬੋਟਾਂ ਦਿੱਤੀਆਂ ਹਨ। ਬੋਟ ਦੇ ਰੂਪ ਦੇ ਵਿੱਚ ਲੋਕ ਜਾਂਦੇ ਹਨ। ਇਹ ਜਿਹੜੇ ਉਹਨਾਂ ਦੇ ਸਾਥੀ ਹਨ, ਇਹ ਵੀ ਨਿਰਸ਼ੁਲਕ, ਮਤਲਬ ਕਿ ਕੋਈ ਪੈਸਾ ਨਹੀਂ ਲੈ ਰਹੇ ਕਿ ਯਾਨੀ ਕਿ ਸੇਵਾ ਹੀ ਕਰ ਰਹੇ ਆ, ਸੇਵਾ ਕਰ ਰਹੇ ਆ ਕਿ ਲੋਕਾਂ ਤੱਕ ਰਾਸ਼ਨ ਪਹੁੰਚ ਜੇ, ਲੋਕਾਂ ਤੱਕ ਸਮਾਨ ਪਹੁੰਚ ਜੇ। ਤੇ ਪਰ
ਕੀ ਨਾਮ ਬਾਬਾ ਜੀ ਆਪਣਾ?
ਰੂਪ ਸਿੰਘ, ਰੂਪ ਸਿੰਘ।
ਰੂਪ ਸਿੰਘ। ਆਪਣਾ ਜੀ? ਯਾਦਵਿੰਦਰ। ਧੰਨਵਾਦ ਜੀ।
ਪਰਮਾਤਮਾ ਮਿਹਰ ਕਰੇ।
ਤੇ ਸਰ ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਚਰਨਜੀਤ ਭਾਜੀ ਇੱਧਰ ਆਪਣੇ ਜਿਹੜੇ ਬੋਟ ਦੇ ਡਰਾਈਵਰ ਨੇ, ਪਾਇਲਟ ਨੇ ਰੂਪ ਸਿੰਘ ਜੀ, ਇੱਧਰ ਭਾਈ ਸਾਹਿਬ ਨਾਲ ਬੈਠੇ ਆ ਸਾਰੇ। ਇਹ ਐਜੂਕੇਟ ਪ੍ਰੋਜੈਕਟ ਵੱਲੋਂ ਸੇਵਾ ਨਿਭਾ ਰਹੇ ਨੇ, ਫ੍ਰੀ ਸੇਵਾ ਨਿਭਾ ਰਹੇ ਨੇ ਬੋਟ ਦੀ। ਤੇ ਆਹ ਤੁਸੀਂ ਸਾਰੀ ਗੱਲਬਾਤ ਸੁਣ ਹੀ ਲਈ ਏ ਤੇ ਇਹਨਾਂ ਕਰਕੇ ਹੀ ਅੱਜ ਘਰ ਘਰ ਸਮਾਨ ਪਹੁੰਚਾਇਆ ਜਾ ਰਿਹਾ। ਲਓ ਜੀ ਦੋਸਤੋ, ਪਹੁੰਚ ਗਏ ਹੁਣ ਆਪਾਂ ਬੱਗੂ ਵਾਲਾ ਪਿੰਡ।
ਸਮਾਨ ਉਸ ਤਰੀਕੇ ਨਾਲ ਵੰਡਾਂਗੇ। ਇਹੀ ਚੀਜ਼ ਆ ਕਿ ਇੱਥੇ ਆਉਣ ਦਾ ਫਾਇਦਾ ਵੀ
ਆਹ ਦੇਖ ਲਓ ਚਾਰ ਚੁਫੇਰੇ ਸਮੁੰਦਰ, ਇਹ ਗਲੀਆਂ ਦੇ ਵਿੱਚ ਵੀ ਪਾਣੀ ਪਾਣੀ। ਇਹ ਰਸਤੇ ਨੇ ਜਿਹੜੇ ਹੁਣ ਸਮੁੰਦਰ ਦਾ ਰੂਪ ਧਾਰਨ ਕਰ ਚੁੱਕੇ ਨੇ। ਆਹ ਦੇਖ ਲਓ ਤੁਸੀਂ, ਇਹ ਸਮੁੰਦਰ ਦੇ ਵਿੱਚ ਘਰ ਇਹ ਆਪਾਂ ਕਹਿ ਸਕਦੇ ਹਾਂ ਇਸ ਟਾਈਮ।
ਇੱਥੇ ਬਈ
ਛਿਆ ਘਰਾਂ ਦੇ ਇੱਕ
ਗੁੜੀਆ ਮਰ ਗਈ ਦਾ Flood ਚ ਬਾਈ ਦੇ ਦਿਓ ਚੰਗਾ।
6-7 ਘਰ ਨੇ ਹਨਾ।
ਛਿਆ ਘਰਾਂ ਦੇ ਇੱਕੇ ਥਾਂ ਹੀ ਫੜਾ ਦਿਓ ਸਾਰੇ ਨੂੰ।
ਆਹ ਦੇ ਆਟੋਮਾਸ ਦੀਆਂ ਦੇ ਦਿਓ, ਕਿਸੇ ਨੂੰ ਜ਼ਰੂਰਤ ਪਊਗੀ ਹੁਣ।
ਕੋਈ ਨਹੀਂ, ਵਰਤ ਲੈਣਗੇ।
ਸਾਬਣ ਚਾਹੀਦੀ? ਸਾਬਣ
ਸਾਬਣ ਵੀ ਦੋ, ਦੋ ਜੀ, ਦੋ ਸਾਬਣ।
ਆਹ ਦੇ ਦਿਓ ਸਾਬਣ।
ਆਜੋ ਆਜੋ ਜੀ, ਆਰਾਮ ਨਾਲ ਜੀ, ਆਰਾਮ ਨਾਲ, ਪਿਆਰ ਨਾਲ ਲਓ। ਤੁਹਾਡੇ ਵਾਸਤੇ ਲੈ ਕੇ ਆਏ ਆ ਜੀ, ਤੁਹਾਡੇ ਲਈ ਸਾਰਾ ਕੁਝ ਲਿਆਂਦਾ ਜੀ।
देखो भाई।
ਸਾਬਣ ਹੈਗੀ ਆ, ਸਾਬਣ ਦਿੱਤੀਆਂ ਮੈਂ ਵੱਧ ਦੇ ਦਿੱਤੀਆਂ ਸਾਬਣ।
ਸਾਰੇ ਨਾ ਆਪਸ ਚ ਕਰ ਲਓ, ਤੁਸੀਂ ਵੰਡ ਲਿਓ।
ਵੰਡ ਲਿਓ ਵੰਡ।
ਜਿਵੇਂ ਤੁਹਾਨੂੰ ਫੜਾਤਾ ਨਾ ਸਮਾਨ ਸਾਰਾ ਹੀ ਤੁਸੀਂ ਵੰਡ ਲਓ।
अपना बाट बस लियो भाई।
ਪਾਣੀ ਤਾਂ ਨਹੀਂ ਲੋੜ ਗਈ?
ਦੋਸਤੋ, ਵੇਖੋ ਆਪਣੇ ਪਰਿਵਾਰ ਕਿੰਨੇ ਪਾਣੀ 'ਚ ਫਸੇ ਹੋਏ ਨੇ ਤੇ ਲੰਗਰ ਲੈਣ ਵਾਸਤੇ ਵੀ ਕਿੰਨੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਆਪਣੇ ਪਰਿਵਾਰਾਂ ਨੂੰ।
ਸਾਬਣ ਮੈਂ ਦੇ ਦਿੱਤੀਆਂ, ਉਹ ਤੋਂ ਵੱਧ ਦੇ ਦਿੱਤੀਆਂ ਮੈਂ। ਸਾਬਣਾ ਦੇ ਦਿਓ ਮਾਤਾ, ਸਾਰੇ ਵੰਡ ਲਿਓ ਸਾਬਣ।
ਚਲੋ ਰੱਬ ਸੁੱਖ ਰੱਖੇ ਇਹਨਾਂ ਪਰਿਵਾਰਾਂ ਨੂੰ, ਜਲਦੀ ਜਲਦੀ ਇਹ ਮੁਸੀਬਤ 'ਚੋਂ ਰੱਬ ਬਾਹਰ ਕੱਢੇ ਤੇ ਆਮ ਵਰਗੀ ਜ਼ਿੰਦਗੀ ਸਾਡੇ ਪਰਿਵਾਰਾਂ ਦੀ ਹੋਵੇ।
ਮੈਂ ਖੋਲਦਾ ਫਿਰ ਅੱਗੇ ਦੇ ਦੇਣਾ।
ਕੋਈ ਨਹੀਂ, ਦੁਬਾਰਾ ਫੇਰ ਆਵਾਂਗੇ ਜੀ।
ਇੱਕ ਆਉਣ ਫੇਰ ਆ ਜਾ।
ਤੋ ਇਹ ਜਿਹੜਾ ਬੱਗੂ ਵਾਲੇ ਦਾ ਤੁਸੀਂ ਵੇਖ ਹੀ ਲਿਆ, ਤੁਹਾਨੂੰ ਪਿੰਡ ਦਾ ਨਾਂ ਦੱਸਤਾ। ਇਹ ਘਰ ਵਾਈਟ ਟੈਂਕੀ ਵਾਲਾ ਦਿਸ ਰਿਹਾ ਹੈ। ਇਹਨਾਂ ਦੀ ਗੁੱਡੀਆ ਨੂੰ ਇਸ ਹੜ੍ਹਾਂ ਦੇ ਪਾਣੀ ਦੇ ਨਾਲ ਸੱਪ ਲੜ ਗਿਆ ਤੇ ਉਹ ਗੁੱਡੀਆ ਦੀ ਮੌਤ ਹੋ ਚੁੱਕੀ ਹੈ। ਬੜੀ ਦੁੱਖ ਦੀ ਗੱਲ ਹੈ। ਤੇ ਵੀਰ ਜੀ, ਇਹ ਆਪਣਾ ਕਿੰਨੇ ਕੁ ਏਜ ਸੀ ਗੁੱਡੀਆ ਦੀ?
ਇਹ ਬਾਈ 26 27 ਸਾਲ ਦੀ ਕੁੜੀ ਆਈ।
26 27 ਸਾਲ ਦੀ ਗੁੱਡੀਆ ਸੀ ਜੀ। ਵੇਖੋ ਜੀ, ਹੜ੍ਹ ਆਇਆ ਤੇ ਗੁੱਡੀਆ ਦੀ ਜਾਨ ਵੀ ਨਾਲ ਹੀ ਲੈ ਗਿਆ। ਬਹੁਤ ਦੁੱਖ ਵਾਲੀ ਗੱਲ ਹੈ।